ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਸੁਭਾਵਿਕ ਗਠਬੰਧਨ ਦਾ ਦੋਨਾਂ ਦਾ ਫਿਲਾਸਫੀ ਹੈ। ਕਾਫੀ ਦੇਰ ਤੱਕ ਇਹਨਾਂ ਦੀ ਸਰਕਾਰਾਂ ਚੱਲੀਆਂ। ਅੱਜ ਪੰਜਾਬ ਦੇ ਲੋਕ ਜਿਹੜੀਆਂ ਫੋਰਸਿਸ ਪੰਜਾਬ ਨੂੰ ਕਮਜ਼ੋਰ ਕਰਦੀਆਂ ਪਈਆਂ, ਚਾਹੇ ਉਹ ਆਪ ਪਾਰਟੀ ਹੈ, ਚਾਹੇ ਕਾਂਗਰਸ ਪਾਰਟੀ ਹੈ, ਇਹਨਾਂ ਤੋਂ ਤੰਗ ਆ ਚੁੱਕੇ। ਨਹੀਂ, ਸਿੱਧੂ ਸਾਹਿਬ ਨਾਲ ਮੇਰੀ ਕੋਈ ਨਾਰਾਜ਼ਗੀ ਨਹੀਂ ਸੀ। ਆਪਣੇ ਮਿੱਤਰ ਨੇ, ਬਹੁਤ ਅੱਛੇ ਲੀਡਰ ਨੇ, ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਨੇ, ਪਰ ਉਹ ਵੀ ਸਫੋਕੇਟਡ ਫੀਲ ਕਰ ਰਹੇ ਨੇ। ਪੰਜਾਬ ਦੇ ਵਿੱਚ ਜਿੰਨੇ ਵੀ ਮੀਨਿੰਗਫੁਲ ਜਿਹੜੇ ਜਨਤਾ ਦੀ ਸੇਵਾ ਆਪਣੇ ਆਪ ਨੂੰ ਅਰਪਿਤ ਕੀਤੇ ਲੋਕ ਨੇ ਕਾਂਗਰਸ 'ਚ, ਉਹ ਸਾਰੇ ਸਫੋਕੇਟਡ ਫੀਲ ਕਰ ਰਹੇ ਨੇ। ਉੱਥੇ ਇੱਕ ਗੈਂਗ ਜਿਹਾ ਬਣ ਗਿਆ। ਉਹਨਾਂ ਨੇ ਕੰਮ ਕਰਨ ਵਾਲੇ ਬੰਦਿਆਂ ਨੂੰ ਇੰਨਾ ਕੁ ਤੰਗ ਕੀਤਾ ਕਿ ਉੱਥੇ ਰਹਿਣਾ ਮੁਸ਼ਕਲ ਹੋ ਗਿਆ। ਕਿ ਕਰੋੜਾਂ ਲੋਕਾਂ ਦੇ ਸੈਂਟੀਮੈਂਟ ਨੂੰ ਹਰਟ ਕਰਕੇ, ਕਰੋੜਾਂ ਲੋਕਾਂ ਦੀ ਭਾਵਨਾ ਨੂੰ ਠੇਸ ਲਗਾ ਕੇ ਅੱਜ ਦੀ ਵੋਟਾਂ ਮੰਗਣ ਆ ਰਹੇ। ਇਹਨਾਂ ਦਾ ਘੋਰ ਵਿਰੋਧ ਕਰਾਂਗੇ। ਸਾਡੀ ਕਮਿਊਨਿਟੀ, ਸਾਡਾ ਸਮਾਜ ਜਿੱਥੇ ਕਿਤੇ ਜਾਣਗੇ, ਗਲੀਆਂ 'ਚ, ਮੁਹੱਲਿਆਂ 'ਚ, ਪਿੰਡਾਂ 'ਚ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਇੰਡੀਆ ਅਲਾਇੰਸ ਉਹ ਤਾਂ ਖਤਮ ਹੋ ਚੁੱਕਾ ਜੀ। ਨਿਤੀਸ਼ ਕੁਮਾਰ ਜੀ ਚਲੇ ਗਏ, ਬਹੁਤ ਵੱਡੇ ਵੱਡੇ ਲੀਡਰ ਸਾਰੇ ਛੱਡ ਗਏ ਨੇ। ਆਪ ਆਪੇ ਕਹੀ ਜਾ ਰਹੇ ਕਿ ਅਸੀਂ ਸਾਰੀਆਂ ਸੀਟਾਂ 13 13 ਸੀਟਾਂ ਲੜਨੀਆਂ ਤੇ ਫਿਰ ਕਾਂਗਰਸ ਨੇ ਕੀ ਲੜਨਾ? ਜ਼ੀਰੋ ਅੰਡਰ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗਠਬੰਧਨ ਜਿਹੜਾ ਹੋਇਆ ਕਿ ਨਹੀਂ ਹੋਇਆ। ਸਾਡੇ ਨਾਲ ਅਸ਼ਵਨੀ ਸੇਖੜੀ ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸੇਖੜੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਵਾਰ ਜਿਹੜਾ ਗਠਬੰਧਨ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਹੋਣਾ ਤੈਅ ਹੋ ਚੁੱਕਾ ਹੈ, ਹੋ ਵੀ ਗਿਆ, ਲੇਕਿਨ ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਸੀਟਾਂ ਦੇ ਉੱਤੇ ਅਲਾਇੰਸ ਰਹੇਗਾ?
ਦੇਖੋ, ਇਸ ਤਰ੍ਹਾਂ ਹੈ ਕਿ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਸੁਭਾਵਿਕ ਗਠਬੰਧਨ ਦਾ ਦੋਨਾਂ ਦਾ ਫਿਲਾਸਫੀ ਹੈ। ਕਾਫੀ ਦੇਰ ਤੱਕ ਇਹਨਾਂ ਦੀ ਸਰਕਾਰਾਂ ਚੱਲੀਆਂ। ਅੱਜ ਪੰਜਾਬ ਦੇ ਲੋਕ ਜਿਹੜੀਆਂ ਫੋਰਸਿਸ ਪੰਜਾਬ ਨੂੰ ਕਮਜ਼ੋਰ ਕਰਦੀਆਂ ਪਈਆਂ, ਚਾਹੇ ਉਹ ਆਪ ਪਾਰਟੀ ਹੈ, ਚਾਹੇ ਕਾਂਗਰਸ ਪਾਰਟੀ ਹੈ, ਇਹਨਾਂ ਤੋਂ ਤੰਗ ਆ ਚੁੱਕੇ। ਲੋਕਾਂ ਦੀ ਇਹ ਮੰਗ ਹੈ ਕਿ ਦੋਨੋਂ ਇਕੱਠੇ ਹੋ ਕੇ ਚੁਣਾਵ ਲੜਨ ਔਰ ਇਹ ਸਮਝੌਤਾ ਜਿਹੜਾ ਵਾ ਹੋਏਗਾ, ਇੱਕ ਬੀਜੇਪੀ ਹਾਈ ਕਮਾਂਡ ਨੇ ਕਰਨਾ, ਇਹ ਉਹਨਾਂ ਦਾ ਪ੍ਰੋਰੋਗੇਟਿਵ ਹੈ, ਕਦੋਂ ਹੋਏਗਾ, ਕਿੱਦਾਂ ਹੋਏਗਾ, ਪਰ ਜਦੋਂ ਵੀ ਸਮਝੌਤਾ ਹੋਏਗਾ ਉਹਦਾ ਪੰਜਾਬ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ।
ਸੇਖੜੀ ਸਾਹਿਬ, ਨਵਜੋਤ ਸਿੰਘ ਸਿੱਧੂ ਦੇ ਖਾਸ ਰਹੇ ਹੋ, 2022 ਦੇ ਵਿੱਚ ਉਹਨਾਂ ਨੇ ਤੁਹਾਨੂੰ ਟਿਕਟ ਵੀ ਦਿਲਾਈ ਸੀ। ਕਿਹੜਾ ਉਹਨਾਂ ਨਾਰਾਜ਼ਗੀ ਜਿਹੜੀ ਰਹਿ ਗਈ ਸੀਗੀ, ਕਾਂਗਰਸ ਪਾਰਟੀ ਦਾ ਦਾਮਨ 10 ਮਾਹ ਪਹਿਲੇ ਛੱਡ ਦਿੱਤਾ ਗਿਆ, ਕਿਹੜੀ ਨਾਰਾਜ਼ਗੀਆਂ ਸੀਗੀਆਂ ਸਰ?
ਨਹੀਂ, ਸਿੱਧੂ ਸਾਹਿਬ ਨਾਲ ਮੇਰੀ ਕੋਈ ਨਾਰਾਜ਼ਗੀ ਨਹੀਂ ਸੀ। ਆਪਣੇ ਮਿੱਤਰ ਨੇ, ਬਹੁਤ ਅੱਛੇ ਲੀਡਰ ਨੇ, ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਨੇ, ਪਰ ਉਹ ਵੀ ਸਫੋਕੇਟਡ ਫੀਲ ਕਰ ਰਹੇ ਨੇ। ਪੰਜਾਬ ਦੇ ਵਿੱਚ ਜਿੰਨੇ ਵੀ ਮੀਨਿੰਗਫੁਲ ਜਿਹੜੇ ਜਨਤਾ ਦੀ ਸੇਵਾ ਆਪਣੇ ਆਪ ਨੂੰ ਅਰਪਿਤ ਕੀਤੇ ਲੋਕ ਨੇ ਕਾਂਗਰਸ 'ਚ, ਉਹ ਸਾਰੇ ਸਫੋਕੇਟਡ ਫੀਲ ਕਰ ਰਹੇ ਨੇ। ਉੱਥੇ ਇੱਕ ਗੈਂਗ ਜਿਹਾ ਬਣ ਗਿਆ। ਉਹਨਾਂ ਨੇ ਕੰਮ ਕਰਨ ਵਾਲੇ ਬੰਦਿਆਂ ਨੂੰ ਇੰਨਾ ਕੁ ਤੰਗ ਕੀਤਾ ਕਿ ਉੱਥੇ ਰਹਿਣਾ ਮੁਸ਼ਕਲ ਹੋ ਗਿਆ।
ਅੱਜ ਕਾਂਗਰਸ ਸਿਰਫ ਕੁਰਸੀ ਦੀ ਲੜਾਈ ਹੋ ਰਹੀ, ਕਦੀ ਜਨਤਾ ਦੇ ਇਸ਼ੂਜ਼ ਤੇ ਲੜਾਈ ਨਹੀਂ ਆਪਸ 'ਚ। ਮੈਂ ਦੇਖਿਆ ਕਦੀ ਡਿਸਕਸ਼ਨ ਨਹੀਂ ਹੁੰਦੀ। ਆ ਪਿਛਲੇ 8-10 ਸਾਲ 'ਚ ਤੇ ਸਿਰਫ ਤੇ ਸਿਰਫ ਕੁਰਸੀ ਦੀ ਲੜਾਈ, ਇਹਨੂੰ ਲਾਹ ਦਿਓ, ਇਹਨੂੰ ਬਿਠਾ ਦਿਓ, ਇਹਨੂੰ ਮਾਰ ਦਿਓ, ਇਹਨੂੰ ਕਰ ਦਿਓ। ਮਤਲਬ ਸਿਰਫ ਤੇ ਸਿਰਫ ਉਹ ਕੁਰਸੀ ਦੀ ਲੜਾਈ ਲੜਦੇ ਨੇ ਕਾਂਗਰਸ 'ਚ। ਜਨਤਾ ਦੀਆਂ ਗੱਲਾਂ ਖਤਮ ਹੋ ਗਈਆਂ। ਪਹਿਲਾਂ ਕਾਂਗਰਸ 'ਚ ਮੈਰਿਟ ਚੱਲਦੀ ਸੀ, ਹੁਣ ਉੱਥੇ ਮਨੀ ਚੱਲਦੀ ਹੈ। ਇਸ ਲਈ ਕੋਈ ਵੀ ਮੀਨਿੰਗਫੁਲ ਬੰਦਾ ਉੱਥੇ ਜਿਹੜਾ ਪੰਜਾਬ ਦੇ ਲੋਕਾਂ ਦੀ ਸੇਵਾ 'ਚ ਅਰਪਿਤ ਹੈ, ਉੱਥੇ ਉਹਦਾ ਕੰਮ ਕਰਨਾ ਮੁਸ਼ਕਲ ਹੈ। ਬਹੁਤ ਸਾਰੇ ਕਾਂਗਰਸੀ ਜਿਨ੍ਹਾਂ ਦੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੂੰ ਗੋਲੀਆਂ ਲੱਗੀਆਂ, ਪਰਿਵਾਰ ਕੁਰਬਾਨ ਕੀਤੇ, ਅੱਜ ਸਭ ਸਾਈਡਲਾਈਨ ਕੀਤੇ ਉਹਨਾਂ ਨੇ। ਉੱਥੇ ਕਬਜ਼ਾ ਹੋ ਗਿਆ ਉਹਨਾਂ ਲੋਕਾਂ ਦਾ ਜਿਹੜਾ ਸਿਰਫ ਆਪਣੀ ਹੋਂਦ ਬਣਾਉਣ ਵਾਸਤੇ ਆਪਣੀ ਤਾਕਤ ਨਾਲ, ਆਪਣੇ ਪੈਸੇ ਦੇ ਨਾਲ ਉਹ ਆਮ ਬੰਦਿਆਂ ਨੂੰ, ਆਮ ਲੋਕਾਂ ਨੂੰ ਦੂਰ ਕਰਤਾ। ਇਸ ਲਈ ਕਾਂਗਰਸ ਬਹੁਤ ਵੱਡਾ ਅੰਡਰ ਕਰੰਟ ਹੈ। ਤੁਸੀਂ ਦੇਖਣਾ ਆਉਣ ਵਾਲੇ ਸਮੇਂ 'ਚ ਚੁਣਾਵ ਆਉਣ ਦੇ ਬਹੁਤ ਵੱਡਾ ਇੱਕ ਮੈਜੋਰਟੀ ਕਾਂਗਰਸ ਦੇ ਵਰਕਰਸ ਦਾ, ਲੀਡਰ ਦਾ ਟੁੱਟ ਕੇ ਬੀਜੇਪੀ 'ਚ ਆਏਗਾ।
ਮਤਲਬ ਜੋ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀ ਕਾਂਗਰਸ ਮੁਕਤ ਪੰਜਾਬ ਭਾਰਤ ਹੈ, ਹੁਣ ਪੰਜਾਬ ਵੀ ਕਾਂਗਰਸ ਮੁਕਤ ਬਣਨਾ ਤਿਆਰ ਹੈਗਾ?
ਦੇਖੋ, ਕਾਂਗਰਸ ਤੇ ਮੁਕਤ ਹੋ ਹੀ ਗਿਆ ਦੇਸ਼, ਕਿੱਥੇ ਕਾਂਗਰਸ ਨਜ਼ਰ ਆ ਰਹੀ ਹੈ? ਆਹ ਸਾਡੇ ਮੁੱਖ ਮੰਤਰੀ ਨੇ ਇੱਕ ਗੱਲ ਕਹੀ ਕਿ ਏਕ ਥੀ ਕਾਂਗਰਸ, ਤੇ ਮੈਂ ਕਹਿੰਦਾ ਜੋ ਬੀਤ ਗਈ ਸੋ ਬਾਤ ਗਈ, ਉਹਨਾਂ ਬਾਰੇ ਕੀ ਬਾਤ ਕਰਨੀ, ਗੱਲ ਤੇ ਅੱਜ ਦੀ ਕਰੀਏ। ਅੱਜ ਸਾਡੇ ਪੰਜਾਬ 'ਚ ਦੋ ਰੈਲੀਆਂ ਹੋਈਆਂ। ਇੱਕ ਰੈਲੀ ਕਾਂਗਰਸ ਦੇ ਪ੍ਰਧਾਨ ਖੜਗੇ ਸਾਹਿਬ ਆਏ, ਦੂਸਰੀ 'ਚ ਕੇਜਰੀਵਾਲ ਸਾਹਿਬ ਆਏ ਆਪ ਦੀ ਰੈਲੀ 'ਚ। ਇਹ ਦੋਨੋਂ ਲੀਡਰ ਐਸੇ ਨੇ ਜਿਨ੍ਹਾਂ ਨੂੰ ਰਾਮ ਮੰਦਿਰ ਜਿਹੜਾ ਸਾਡਾ ਰਾਮ ਧਾਮ ਦਾ ਜਦੋਂ ਪ੍ਰਾਣ ਪ੍ਰਤਿਸ਼ਠਾ ਹੋਈ, ਦੇਸ਼ ਵੱਲੋਂ ਨਿਯੋਤਾ ਦਿੱਤਾ ਗਿਆ ਕਿ ਤੁਸੀਂ ਆਓ। ਇਹ ਦੋਨੋਂ ਲੀਡਰਾਂ ਨੇ ਉਹਦਾ ਬਹਿਸ਼ਕਾਰ ਕੀਤਾ। ਮੈਂ ਪੁੱਛਣਾ ਚਾਹੁੰਦਾ ਇਹਨਾਂ ਦੋਨਾਂ ਨੂੰ ਕਿ ਤੁਹਾਨੂੰ ਕੀ ਅਧਿਕਾਰ ਹੈ ਕਿ ਕਰੋੜਾਂ ਲੋਕਾਂ ਦੇ ਸੈਂਟੀਮੈਂਟ ਨੂੰ ਹਰਟ ਕਰਕੇ, ਕਰੋੜਾਂ ਲੋਕਾਂ ਦੀ ਭਾਵਨਾ ਨੂੰ ਠੇਸ ਲਗਾ ਕੇ ਅੱਜ ਤੁਸੀਂ ਵੋਟਾਂ ਮੰਗਣ ਆ ਰਹੇ ਹੋ? ਇਹਨਾਂ ਦਾ ਘੋਰ ਵਿਰੋਧ ਕਰਾਂਗੇ। ਸਾਡੀ ਕਮਿਊਨਿਟੀ, ਸਾਡਾ ਸਮਾਜ ਜਿੱਥੇ ਕਿਤੇ ਜਾਣਗੇ, ਗਲੀਆਂ 'ਚ, ਮੁਹੱਲਿਆਂ 'ਚ, ਪਿੰਡਾਂ 'ਚ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ।
ਲੇਕਿਨ ਸੇਖੜੀ ਸਾਹਿਬ, ਉਹ ਤਾਂ ਕਹਿੰਦੇ ਸੀ ਕਿ ਸਾਨੂੰ ਨਿਯੋਤਾ ਨਹੀਂ ਦਿੱਤਾ ਗਿਆ ਸੀਗਾ। ਪ੍ਰਾਣ ਪ੍ਰਤਿਸ਼ਠਾ ਦੇ ਵੀ ਨਰਿੰਦਰ ਮੋਦੀ ਬੈਠੇ ਹੋਏ ਸੀਗੇ, ਗ੍ਰਹਿ ਮੰਤਰੀ ਅਮਿਤ ਸ਼ਾਹ ਬੈਠੇ, ਯੋਗੀ ਆਦਿੱਤਿਆਨਾਥ ਬੈਠੇ ਸੀਗੇ, ਲੇਕਿਨ ਸਾਨੂੰ ਸਾਫ਼ ਗੱਲ ਕਹਿਤਾ ਸੀ ਇੱਥੇ ਕਿਸ ਨੇ ਜਾਣਾ, ਬੀਜੇਪੀ ਪਾਰਟੀ ਰਹੇਗੀ। ਫਿਰ ਉਹ ਬਿਆਨਬਾਜ਼ੀ ਫਿਰ ਕਿਸ ਤਰ੍ਹਾਂ ਸੀਗੀ ਕਿ ਬੁਲਾਇਆ ਨਹੀਂ ਗਿਆ ਸੀਗਾ?
ਉਹਨਾਂ ਨੂੰ ਬੁਲਾਇਆ ਗਿਆ, ਉਹ ਗਏ ਨਹੀਂ। ਅਸੀਂ ਤੇ ਹੁਣ ਇਹ ਮੰਗ ਕਰ ਰਹੇ ਹਾਂ, ਜਦ ਤੱਕ ਇਹ ਜਾ ਕੇ ਉੱਥੇ ਮਾਫੀ ਨਹੀਂ ਮੰਗਣਗੇ, ਇਹਨਾਂ ਦਾ ਵਿਰੋਧ ਜਾਰੀ ਰਹੇਗਾ। ਇਹਨਾਂ ਨੂੰ ਵੋਟਾਂ ਮੰਗਣ ਦਾ ਕੋਈ ਹੱਕ ਨਹੀਂ। 500 ਸਾਲ ਤੱਕ ਦੇਸ਼ ਨੇ ਸੰਤਾਪ ਝੱਲਿਆ, ਅਤਿਆਚਾਰ ਹੋਇਆ, ਭਗਵਾਨ ਲੱਲਾ ਜੀ ਦਾ, ਭਗਵਾਨ ਰਾਮ ਜੀ ਦਾ ਅਪਮਾਨ ਹੋਇਆ। ਉਹ ਅਪਮਾਨ ਦੂਰ ਕੀਤਾ ਨਰਿੰਦਰ ਭਾਈ ਮੋਦੀ ਜੀ ਨੇ, ਭਾਰਤੀ ਜਨਤਾ ਪਾਰਟੀ ਨੇ। ਉੱਥੇ ਭਵਯ ਮੰਦਿਰ ਬਣਾਇਆ ਜਿਹਦਾ ਨਾ ਕੇਵਲ ਹਿੰਦੁਸਤਾਨ 'ਚ, ਬਾਕੀ ਸਾਰੀ ਦੁਨੀਆ 'ਚ ਉਹਦਾ ਮਾਣ ਸਨਮਾਨ ਹੋਇਆ ਇਸ ਚੀਜ਼ ਦਾ ਕਿ ਇਹ ਬੜਾ ਅੱਛਾ ਮੰਦਿਰ ਬਣਿਆ, ਬਹੁਤ ਅੱਛਾ ਕੰਮ ਹੋਇਆ। ਪਰ ਇਹਨਾਂ ਦੋਨਾਂ ਲੀਡਰਾਂ ਨੇ ਬਹਿਸ਼ਕਾਰ ਕੀਤਾ, ਇਹਨਾਂ ਦਾ ਵਿਰੋਧ ਰਹੇਗਾ। ਲੋਕਾਂ ਦੇ ਮਨ 'ਚ ਠੇਸ ਹੈ ਕਿ ਹੁਣ ਵੋਟਾਂ ਮੰਗਣ ਜਾਣਗੇ, ਗਲੀ 'ਚ ਪਤਾ ਚੱਲੇਗਾ ਕਿ ਕੀ ਇਹਨਾਂ ਦਾ ਹਾਲ ਹੁੰਦਾ।
ਸੁਪਰੀਮ ਕੋਰਟ ਦਾ ਤੁਹਾਨੂੰ ਕੀ ਲੱਗਦਾ ਫੈਸਲਾ ਕੀ ਆਊਗਾ ਮੇਅਰ ਦੇ ਉੱਤੇ? ਜੋ ਚੰਡੀਗੜ੍ਹ ਦੇ ਵਿੱਚ ਮੇਅਰ ਕਾਬਿਜ਼ ਸਾਹਿਬ ਬੀਜੇਪੀ ਨੇ ਆਪਣਾ ਕਰ ਦਿੱਤਾ ਵਾ, ਲੇਕਿਨ ਉਹ 'ਤੇ ਵੀ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੀ ਹਜੇ ਫੈਸਲਾ ਆਉਣਾ ਬਾਕੀ, ਜੋ 17-18 ਤਰੀਕ ਨੂੰ ਆਊਗਾ। ਤੁਹਾਨੂੰ ਲੱਗਦਾ ਕਿ ਇਹ ਇੰਡੀਅਨ ਅਲਾਇੰਸ ਜਿਹੜਾ ਬਣਾਇਆ ਸੀਗਾ ਕਿ ਕਾਂਗਰਸ ਤਮਾਮ ਜਿਹੜੀ ਪਾਰਟੀਆਂ ਨਾਲ ਮਿਲੀਆਂ ਸੀ, ਇਹਨਾਂ ਦਾ ਮੇਅਰ ਦੁਬਾਰਾ ਬਣ ਸਕਦਾ 7 ਤੇ 13?
ਨਹੀਂ, ਉਹ ਦੇਖੋ ਜੀ, ਜੋ ਸੁਪਰੀਮ ਕੋਰਟ ਦਾ ਫੈਸਲਾ ਹੋਏਗਾ ਉਹ ਸਭ ਨੂੰ ਮੰਨੇ ਹੈ। Supreme Court is supreme.
ਜੀ।
ਜੋ ਸਹੀ ਹੋਏਗਾ ਹੋ ਜਾਏਗਾ। ਪਰ ਜਿਹੜੀ ਆ ਇੰਡੀਆ ਅਲਾਇੰਸ, ਉਹ ਤਾਂ ਖਤਮ ਹੋ ਚੁੱਕਾ ਜੀ। ਨਿਤੀਸ਼ ਕੁਮਾਰ ਜੀ ਚਲੇ ਗਏ, ਬਹੁਤ ਵੱਡੇ ਵੱਡੇ ਲੀਡਰ ਸਾਰੇ ਛੱਡ ਗਏ ਨੇ। ਆਪ ਆਪੇ ਕਹੀ ਜਾ ਰਹੇ ਕਿ ਅਸੀਂ ਸਾਰੇ ਸੀਟਾਂ 13 13 ਸੀਟਾਂ ਲੜਨੀਆਂ, ਤੇ ਫਿਰ ਕਾਂਗਰਸ ਨੇ ਕੀ ਲੜਨਾ? ਜ਼ੀਰੋ ਅੰਡਰ।
ਜੀ।
ਹਾਂ, ਕੱਲ੍ਹ ਦੀ ਸਟੇਟਮੈਂਟ ਸੀਗੀ।
ਕੱਲ੍ਹ ਦੀ ਸਟੇਟਮੈਂਟ ਸੀ।
ਜੀ, ਤੁਹਾਨੂੰ ਕਿੱਦਾਂ ਲੱਗਦਾ, ਕਿਸਾਨ ਅੰਦੋਲਨ 2020 ਦੇ ਵਿੱਚ ਹੋਇਆ ਸੀਗਾ, ਉਦੋਂ ਸਿੰਘੂ ਬਾਰਡਰ ਤੱਕ ਘੇਰੇ ਗਏ ਸੀਗੇ, ਲੇਕਿਨ ਅੱਜ ਮਨੋਹਰ ਲਾਲ ਖੱਟਰ ਨੇ ਵੀ ਕਹਿ ਦਿੱਤਾ ਕਿ ਹਥਿਆਰ ਲੈ ਕੇ ਜਾਣ ਤੇ ਪਾਬੰਦੀ ਰਹੇਗੀ, ਟ੍ਰੇਨਾਂ ਸਫ਼ਰ ਕਰ ਲਓ, ਰੋਡ ਨੂੰ ਛੱਡ ਦੇਵੋ। ਲੇਕਿਨ ਅਗਰ ਇਹ ਰਿਹਾ ਐਮਐਸਪੀ ਦੇ ਉੱਤੇ ਮੁੱਦਾ ਰਿਹਾ, ਚਾਰ ਦੇ ਉੱਤੇ ਪਹਿਲੇ ਨਹੀਂ ਸੀਗਾ, ਨਰਿੰਦਰ ਮੋਦੀ ਸਾਹਿਬ ਨੇ ਪਹਿਲੇ ਵੀ ਮਾਫੀਨਾਮਾ ਮੰਗਿਆ ਸੀਗਾ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ, ਲੇਕਿਨ ਤੁਹਾਨੂੰ ਲੱਗਦਾ ਇਸ ਚੀਜ਼ ਦੇ ਉੱਤੇ ਹੁਣ ਕੋਈ ਸਿੱਟਾ ਨਿਕਲ ਸਕਦਾ, ਕਿਉਂਕਿ ਇੱਕ ਵੱਡਾ ਇਕੱਠ ਜਿਹੜਾ ਤਰੀਕ ਨੂੰ ਜਾਣਾ ਹੈ?
ਦੇਖੋ, ਕਿਸਾਨਾਂ ਦੇ ਜਿਹੜੇ ਸਮੱਸਿਆਵਾਂ, ਕਿਸਾਨਾਂ ਦੇ ਇਸ਼ੂ ਜਿਹੜੇ ਨੇ ਬੜੇ ਸੀਰੀਅਸ ਇਸ਼ੂ ਨੇ। ਦੇਸ਼ ਨੂੰ ਔਰ ਦੇਸ਼ ਦੀਆਂ ਸਰਕਾਰਾਂ ਉਹ 'ਤੇ ਗੰਭੀਰਤਾ ਨਾਲ ਵਿਚਾਰ ਕਰ ਰਹੇ। ਪਹਿਲਾਂ ਵੀ ਜਿਹੜੇ ਤਿੰਨ ਬਿੱਲ ਬਣੇ ਸੀਗੇ, ਕਿਸਾਨਾਂ ਨੇ ਵਿਰੋਧ ਕੀਤਾ। ਨਰਿੰਦਰ ਭਾਈ ਮੋਦੀ ਜੀ ਨੇ ਬਹੁਤ ਵੱਡਾ ਦਿਲ ਰੱਖ ਕੇ ਆਪਣੇ ਆਪ ਤੋਂ ਉੱਪਰ ਉੱਠ ਕੇ ਦੇਸ਼ ਦੇ ਕਿਸਾਨ ਦੇ ਹੱਕ 'ਚ ਗੱਲ ਕੀਤੀ, ਬਿੱਲ ਵਾਪਸ ਲਿੱਤੇ।
ਜੀ। ਜੀ।
ਵਿਡਰਾਅ ਤੇ ਮੋਦੀ ਸਾਹਿਬ ਨੇ ਕੀਤੇ ਨਾ ਜੀ।
ਜੀ।
ਦੇਸ਼ ਦੇ ਅਫਸਰਾਂ ਨੇ, ਦੇਸ਼ ਦੀ ਜੋ ਸਿਸਟਮ ਹੈ, ਕਾਨੂੰਨ ਹੈ, ਉਹਦੇ ਹਿਸਾਬ ਨਾਲ ਬਿੱਲ ਬਣੇ, ਪਾਰਲੀਮੈਂਟ 'ਚ ਪਾਸ ਵੀ ਹੋ ਗਏ। ਇਹ ਨਰਿੰਦਰ ਭਾਈ ਮੋਦੀ ਜੀ ਸਰ ਜਿਨ੍ਹਾਂ ਨੇ ਕਿਹਾ ਮੈਂ ਵਾਪਸ ਲਾਂਗਾ, ਕੋਈ ਵਾਪਸ ਨਹੀਂ ਲੈਂਦਾ ਆਪਣੇ ਆਪਣੇ ਕੀਤੇ ਹੋਏ ਬਿੱਲ।
ਹੂੰ ਹੂੰ
ਕਿਹਦੇ ਹੱਕ 'ਚ ਲਿੱਤੇ? ਕਿਸਾਨ ਦੇ ਹੱਕ 'ਚ ਲਿੱਤੇ। ਹੁਣ ਵੀ ਜਿਹੜੇ ਕਿਸਾਨ ਦੇ ਮੁੱਦੇ ਨੇ, ਇਹ ਨਰਿੰਦਰ ਭਾਈ ਮੋਦੀ ਜੀ ਹੱਲ ਕਰਨਗੇ, ਭਾਰਤੀ ਜਨਤਾ ਪਾਰਟੀ ਹੱਲ ਕਰੇਗੀ। ਮੁੱਦੇ ਸੀਰੀਅਸ ਨੇ, ਮੁੱਦਿਆਂ ਨਾਲ ਸਾਰੇ ਸਮਾਜ ਦੀ ਸਿੰਪਥੀ ਹੈ, ਅਸੀਂ ਵੀ ਸਪੋਰਟ ਕਰਦੇ ਹਾਂ। ਇਸ਼ੂ ਸੋਲਵ ਕਰਨਾ ਪ੍ਰਧਾਨ ਮੰਤਰੀ ਜੀ ਦਾ ਜਾਂ ਦੇਸ਼ ਦੇ ਨੇਤਾਵਾਂ ਦਾ ਕੰਮ, ਸਰਕਾਰਾਂ ਦਾ ਕੰਮ। ਸੋ ਸਮੇਂ ਆਏਗਾ ਤੇ ਹੋਏਗਾ।
ਕਿ ਪੰਜਾਬ ਦੇ ਵਿੱਚੋਂ ਫਿਰ ਹੁਣ ਨਿਕਲਣਾ, ਕੂਚ ਕਰਨ ਲੱਗੇ ਨੇ, ਉਸ ਤੋਂ ਪਹਿਲੇ ਸਮਝੌਤਾ ਹੋ ਸਕਦਾ ਵਾ? ਕਿਉਂਕਿ ਕੋਡ ਵੀ ਲੱਗਣ ਵਾਲਾ, ਜਲਦੀ ਕੋਡ ਲੱਗ ਜਾਣਾ ਵਾ, ਤੇ ਉਸ ਤੋਂ ਪਹਿਲੇ ਇਹ ਬਗਾਵਤਾਂ ਸ਼ੁਰੂ ਹੋ ਜਾਂਦੀਆਂ ਕਿ ਸੂਬਾ ਪਾਰਟੀ ਜਿਹੜੀ ਹੈ ਕਿ ਐਗਰੈਸਿਵ ਕਰਦੀ ਹੈ ਕਿ ਜਾ ਕੇ ਕੂਚ ਉੱਥੇ ਕੀਤਾ ਜਾਵੇ। ਸੈਂਟਰ ਦੇ ਵਿੱਚ ਪਹਿਲੇ ਵੀ ਲਾਲ ਕਿਲ੍ਹੇ ਉੱਤੇ ਝੰਡਾ ਲਹਿਰਾ ਦਿੱਤਾ ਗਿਆ ਸੀਗਾ, ਲੇਕਿਨ ਉਸ 'ਤੇ ਵੀ ਕਾਰਵਾਈ ਕੀਤੀ ਗਈ ਸੀ, ਕਈ ਸ਼ਹਾਦਤਾਂ ਕਿਸਾਨਾਂ ਦੇ ਬੱਚਿਆਂ ਦੀ ਹੋ ਗਈਆਂ ਸੀਗੀਆਂ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਮੈਂ ਸਮਝਦਾ ਕਿ ਜਿਹੜਾ ਵਾ ਇਹ ਮੁੱਦਾ ਜਿਹੜਾ ਵਾ ਸੀਰੀਅਸ ਮੁੱਦਾ ਵਾ, ਅਮਨ ਸ਼ਾਂਤੀ ਨਾਲ ਸੋਲਵ ਹੋ ਜਾਏਗਾ। ਭਾਰਤੀ ਜਨਤਾ ਪਾਰਟੀ, ਹਿੰਦੁਸਤਾਨ ਦੀ ਸਰਕਾਰ ਦੇ ਤਿੰਨ ਬਹੁਤ ਸੀਨੀਅਰ ਲੀਡਰ ਆ ਕੇ ਕਿਸਾਨਾਂ ਨਾਲ ਇੱਕ ਇੱਕ ਵਾਰਤਾ ਕਰ ਚੁੱਕੇ ਨੇ, ਇੱਕ ਹੋਰ ਕਰ ਲੈਣਗੇ, ਜ਼ਰੂਰਤ ਪਏਗੀ ਫਿਰ ਹੋਏਗੀ ਵਾਰਤਾ, ਚੱਲੇਗੀ, ਡਿਸਕਸ਼ਨ 'ਚ ਹੱਲ ਨਿਕਲਣਾ ਨਾ ਇਸ ਚੀਜ਼ ਦਾ।
ਜੀ।
ਆਪਣੇ ਭਰਾਵਾਂ ਭਰਾਵਾਂ ਦੀ ਗੱਲ ਹੋ ਜਾਏਗਾ ਸੋਲਵ।
ਲੇਕਿਨ ਉੱਧਰ ਹੀ ਗੱਲ ਕੀਤੀ ਜਾਵੇ, ਨੋਇਡਾ ਵੱਲੋਂ ਤਾਂ ਕਿਸਾਨਾਂ ਨੇ ਘੇਰਾਬੰਦੀ ਕਰ ਦਿੱਤੀ ਹੈ, ਲੇਕਿਨ ਇੱਧਰੋਂ ਪੰਜਾਬ ਦਿਆਂ ਨੇ ਕਰਨੀ ਹੈ। ਘੇਰਾਬੰਦੀ ਚਾਰੋਂ ਤਰਫ ਹੋ ਰਹੀ ਹੈ, ਹੁਣ ਵਿਰੋਧ ਚਾਰੋਂ ਤਰਫ ਹੋ ਰਿਹਾ ਵਾ, ਤੇ ਵਿਰੋਧ ਨੂੰ ਖਤਮ ਕਰਨਾ ਐਗਜ਼ੈਕਟ ਤੁਹਾਨੂੰ ਲੱਗਦਾ ਨਹੀਂਗਾ 3 ਸਾਲ ਬਾਅਦ ਵਿਰੋਧ ਦੁਬਾਰਾ ਪਨਪ ਗਿਆ, ਦੁਬਾਰਾ ਉੱਠ ਗਿਆ, ਕਿ ਇਸ ਨੂੰ ਹੱਲ ਕਰ ਦਿੱਤਾ ਜਾਂਦਾ?
ਨਹੀਂ, ਕਿਸਾਨਾਂ ਦਾ ਮੁੱਦਾ ਜਿਹੜਾ ਇਸ਼ੂ ਹੈ ਬੜਾ ਇੰਪੋਰਟੈਂਟ ਹੈ। ਸਰਕਾਰ ਦਾ ਧਿਆਨ, ਦੇਖੋ, ਡੈਮੋਕ੍ਰੇਸੀ ਦਾ ਤਕਾਜ਼ਾ ਕਿ ਤੁਸੀਂ ਵਿਰੋਧ ਕਰੋ, ਸੱਤਿਆਗ੍ਰਹਿ ਕਰੋ, ਤੁਸੀਂ ਆਪਣੀ ਸਟਰੈਂਥ ਸ਼ੋਅ ਕਰਕੇ ਲੋਕਾਂ ਦਾ ਸਪੋਰਟ ਸ਼ੋਅ ਕਰੋ। ਉਹ ਕਿਸਾਨ ਭਰਾ ਸ਼ੋਅ ਕਰ ਰਹੇ ਨੇ ਔਰ ਸਰਕਾਰਾਂ ਦਾ ਕੰਮ ਆ ਉੱਤੇ ਫੈਸਲਾ ਕਰਨਾ। ਸਮਾਂ ਆਏਗਾ ਤਾਂ ਫੈਸਲਾ ਹੋ ਜਾਏਗਾ ਜੀ।
ਫਿਰ ਤੁਹਾਨੂੰ ਇਹ ਲੱਗਦਾ ਕਿ ਫੈਸਲਾ ਚਲੋ ਆਏਗਾ, ਕਿਸਾਨਾਂ ਦੇ ਰਸਤਿਆਂ ਦੇ ਵਿੱਚ ਪੂਰੀ ਕਿੱਲਾਂ ਲਈ ਟਰੇਲ ਲਗਾ ਦੇਣੀ, ਪੱਥਰ ਬੈਰੀਕੇਟਿੰਗ ਕਰ ਦੇਣੀ, ਸੀਮੈਂਟ ਭਰ ਦੇਣਾ, ਸਰੀਏ ਲਗਾ ਦੇਣੇ, ਸਭ ਤਮਾਮ ਰੋਕਣ ਦੀ ਕੋਸ਼ਿਸ਼ਾਂ ਕਰਨੀਆਂ। ਅਗਰ ਤੁਸੀਂ ਕਹਿ ਰਹੇ ਹੋ ਡੈਮੋਕ੍ਰੇਸੀ ਦਾ ਰਾਈਟ ਹੈ ਤੇ ਡੈਮੋਕ੍ਰੇਸੀ ਤਰੀਕੇ ਨਾਲ ਜਾ ਸਕਦੇ ਸੀ ਕਿਸਾਨ, ਫਿਰ ਕਿਉਂ ਉਹਨਾਂ ਕੰਮ ਕਰਨਾ ਪੈ ਗਿਆ?
ਦੇਖੋ, ਗੱਲ ਸੁਣੋ, ਕਿਸਾਨਾਂ ਦਾ ਮੁੱਦਾ, ਕਿਸਾਨਾਂ ਦਾ ਜਿਹੜਾ ਵਾ ਆਪਣਾ ਵਿਰੋਧ, ਉਹ ਸੁਭਾਵਿਕ ਆ ਔਰ ਉਹਨਾਂ ਨੂੰ ਹੱਕ ਹੈ ਕਰਨ, ਪਰ ਐਟ the same time ਤੁਸੀਂ ਉਹ ਤੇ ਹੋਰ ਜਿਹੜੇ ਲੋਕ ਸਫਰ ਕਰ ਰਹੇ ਨੇ, ਕੋਈ ਮਰੀਜ਼ ਹੈ ਉਹਨੇ ਹਸਪੀਟਲ ਪਹੁੰਚਣਾ ਹੈ, ਕੋਈ ਬੱਚੇ ਉਹਨਾਂ ਸਕੂਲ ਪਹੁੰਚਣਾ ਹੈ, ਅਗਰ ਸੜਕਾਂ ਹੀ ਸਾਰੀਆਂ ਬੰਦ ਹੋ ਜਾਣਗੀਆਂ ਤੇ ਸਮਾਜ ਖੜਾ ਹੋ ਜਾਏਗਾ ਤੇ ਸੀਰੀਅਸ ਮੈਟਰ ਜਿਹੜੀ
ਹਰਿਆਣਾ ਸਰਕਾਰ ਨੇ ਉਹੀ ਕੀਤਾ ਨਾ, ਕੰਕਰੀਟ ਲਗਾ ਕੇ ਰੋਡ ਹੀ ਬਲੌਕ ਕਰ ਦਿੱਤੇ ਨੇ ਤੇ ਐਂਬੂਲੈਂਸ ਜਾਊਗੀ ਕਿੱਦਾਂ ਸਰ?
12 ਤਰੀਕ ਨੂੰ ਮੀਟਿੰਗ ਹੋਣ ਦੇ, ਰਸਤਾ ਨਿਕਲ ਆਏਗਾ ਕੋਈ ਨਾ ਕੋਈ।
ਬਿਲਕੁਲ, ਬਹੁਤ ਸ਼ੁਕਰੀਆ। ਸਾਡੇ ਨਾਲ ਤੁਹਾਨੂੰ ਦੱਸਿਆ ਕਿ ਸਾਡੇ ਨਾਲ ਅਸ਼ਵਨੀ ਸੇਖੜੀ ਸਾਹਿਬ ਸਾਡੇ ਨਾਲ ਮੌਜੂਦ ਸੀ, ਜਿਹਨਾਂ ਨੇ ਦੱਸਿਆ ਕਿ ਕਿਸਾਨੀ ਮੁੱਦੇ ਦੇ ਉੱਤੇ ਹੱਲ ਜ਼ਰੂਰ ਕਰ ਲਿੱਤਾ ਜਾਊਗਾ। ਹੱਲ ਜਦੋਂ ਦੇਖਦੇ ਹੁਣ ਕੀ ਨਿਕਲਦਾ, ਲੇਕਿਨ ਤੁਹਾਨੂੰ ਆਹ ਦੱਸ ਦਈਏ ਕਿ ਕਿਸਾਨ ਜਿਹੜੇ ਨੇ 13 ਤਰੀਕ ਨੂੰ ਕੂਚ ਕਰਨਾ, ਲੇਕਿਨ 12 ਤਰੀਕ ਨੂੰ ਉਹਦਾ ਕੋਈ ਨਾ ਕੋਈ ਹੱਲ ਜਿਹੜਾ ਸਿੱਟਾ ਨਿਕਾਲ ਲਿੱਤਾ ਜਾਊਗਾ, ਬੀਜੇਪੀ ਦੇ ਸੇਖੜੀ ਸਾਹਿਬ ਦਾ ਕਹਿਣਾ ਸੀ। ਤੁਹਾਨੂੰ ਦੱਸ ਦਈਏ 2022 ਦੇ ਵਿੱਚ ਨਵਜੋਤ ਸਿੱਧੂ ਦੇ ਖਾਸੋ ਖਾਸ ਰਹੇ ਸੇਖੜੀ ਸਾਹਿਬ, ਇਲੈਕਸ਼ਨ ਵੀ ਲੜੇ ਸੀਗੇ, ਉਸ ਵੇਲੇ ਹਾਰ ਗਏ ਸੀਗੇ, ਲੇਕਿਨ ਬੀਜੇਪੀ ਦਾ ਦਾਮਨ ਫੜ ਕੇ ਸਾਫ਼ ਗੱਲ ਕਹਿਤੀ ਕਾਂਗਰਸ ਦੇ ਵਿੱਚ, ਕਾਂਗਰਸ ਸਰਕਾਰ ਦੇ ਵਿੱਚ ਜੋ ਇਸ ਸਮੇਂ ਹਾਲਾਤ ਨੇ, ਕਾਂਗਰਸ ਮੁਕਤ ਪੰਜਾਬ ਵੀ ਜਲਦ ਬਣੇਗਾ। ਇੰਡੀਅਨ ਅਲਾਈਅੰਸ ਦੀ ਗੱਲ ਕੀਤਾ, ਇੰਡੀਅਨ ਅਲਾਈਅੰਸ ਜਿਹੜਾ ਇੱਕ ਤਰ੍ਹਾਂ ਬਿਲਕੁਲ ਹੀ ਖਤਮ ਹੋ ਗਿਆ, ਕਿਉਂਕਿ ਵੱਡੇ ਦਿੱਗਜ ਨੇਤਾ ਉਸ ਅਲਾਈਅੰਸ ਤੋਂ ਨਿਕਲ ਜਾ ਚੁੱਕੇ ਨੇ। Ludhiana ਤੋਂ ਕੈਮਰਾ ਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.